ਕਿੱਦਾਂ ਹਾਲ ਚਾਲ ਬਾਬਿਓ? ਜਿਹੜੇ ਬੰਦੇ ਫੋਟੋਗ੍ਰਾਫੀ ਵੀਡੀਓਗ੍ਰਾਫੀ 'ਚ ਹੈਗੇ ਆ, ਉਹ D J I ਦੇ ਗੈਜਟ ਆ ਉਹ ਜ਼ਰੂਰ ਵਰਤਦੇ ਹੋਣਗੇ, ਚਾਹੇ ਉਹ ਐਕਸ਼ਨ ਕੈਮਰਾ ਹੋਵੇ, ਚਾਹੇ ਉਹ ਪਾਕਟ ਕੈਮਰਾ ਹੋਵੇ, ਚਾਹੇ ਉਹ ਗਿੰਬਲ ਹੋਣ, ਚਾਹੇ ਉਹ ਡਰੋਨ ਹੋਣ। ਸੋ ਆਪਾਂ ਵੀ ਅੱਜ ਇੱਕ D J I ਦੇ ਗੈਜਟ ਦੀ ਗੱਲ ਕਰਨੀ ਆ ਤੇ ਇਹ ਹੈਗਾ D J I Pocket three। ਉਹ ਪਹਿਲਾਂ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਜਿਹੜਾ ਇਹਦਾ ਆਪਾਂ ਕ੍ਰੀਏਟਰ ਕੰਬੋ ਲੈਂਦੇ ਹਾਂ, creator combo, creating combo, creator combo, ਉਹਦੇ ਵਿੱਚ ਆਪਾਂ ਨੂੰ ਕੀ ਕੀ ਮਿਲਦਾ ਹਨਾ। ਸੋ ਬਾਬੇ ਐਵੇਂ ਦਾ ਇੱਕ ਝੋਲਾ ਟਾਈਪ ਆ, ਉਹਦੇ ਸਾਰਾ ਸਮਾਨ ਪਿਆ ਹੁੰਦਾ, ਟ੍ਰਾਈਪੋਡ, ਕੈਮਰਾ, ਮਾਈਕ, ਇੱਕ ਆ ਐਕਸਟਰਾ ਬੈਟਰੀ, ਇੱਕ ਆ ਥੱਲੇ ਹੋਰ ਛੋਟੀ ਜਿਹੀ ਅਟੈਚਮੈਂਟ ਮਿਲਦੀ ਹੈ। ਜੇ ਤੁਸੀਂ ਐਕਸਟਰਾ ਬੈਟਰੀ ਨਹੀਂ ਲਾਉਣੀ ਗੀ ਥੱਲੇ, ਉਹ ਜ਼ਿਆਦਾ ਤੁਹਾਨੂੰ ਲੰਮਾ ਲੱਗਦਾ, ਜੁਗਾੜ ਜ਼ਿਆਦਾ ਹੈਵੀ ਹੁੰਦਾ, ਤੁਸੀਂ ਆਹ ਲਾ ਸਕਦੇ ਆ। ਇਹਦੇ ਥੱਲੇ ਟ੍ਰਾਈਪੋਡ ਲੱਗ ਜਾਂਦਾ, ਸਿੱਧਾ ਕੈਮਰੇ ਥੱਲੇ ਟ੍ਰਾਈਪੋਡ ਨਹੀਂ ਲੱਗਦਾ। ਤੇ ਫਿਰ ਚਾਰਜਿੰਗ ਦੀ ਜਿਹੜੀ ਟਾਈਪ ਸੀ ਉਹ ਮਗਰਲੇ ਪਾਸੇ ਚਲੀ ਜਾਂਦੀ ਹੈ ਨਾ। ਬਾਕੀ ਟਾਈਪ ਸੀ ਕੇਬਲ ਤੇ ਆ ਮੈਗਨੇਟ। ਸੋ ਇਹ ਹੈ ਜੀ ਬਾਬੇ ਉਹ D J I Pocket three।
ਤੇ ਇਹਦੀਆਂ ਮੋਟੀਆਂ-ਮੋਟੀਆਂ ਸਪੈਸੀਫਿਕੇਸ਼ਨ ਬਾਬੇ ਕੁਛ ਕੁ ਇੱਦਾਂ ਵਾ ਕਿ ਦੋ ਇੰਚ ਦੀ ਡਿਸਪਲੇ ਮਿਲਦੀ ਆ, ਸੱਤ ਸੌ ਨਿਟਸ ਦੀ ਪੀਕ ਬ੍ਰਾਈਟਨੈਸ ਆ, ਇੱਕ ਇੰਚ ਦਾ ਸੀਮੋਸ ਸੈਂਸਰ, ਫੋਰ ਕੇ ਇੱਕ ਸੌ ਵੀਹ F P S maximum resolution ਆ, ਫੋਰ ਕੇ ਸੱਠ F P S ਜਿਹੜਾ ਉਹ ਲੌਗ ਪ੍ਰੋਫਾਈਲ ਆ, ਆਪਾਂ ਸ਼ੂਟ ਕਰ ਸਕਦੇ ਹਾਂ ਹਨਾ। ਲੌਗ ਪ੍ਰੋਫਾਈਲ ਜਿਹੜੀ ਡੀ ਲੌਗ ਆ, ਮਤਲਬ ਜੇ ਤੁਸੀਂ ਕਲਰ ਗ੍ਰੇਡਿੰਗ ਕਰਦੇ ਸ਼ੌਕੀਨ ਹੈਗੇ ਆ, ਜੇ ਤੁਹਾਨੂੰ ਵਧੀਆ ਲੱਗਦਾ ਇਹ ਕੰਮ, ਡੀ ਲੌਗ ਉੱਥੇ ਵਧੀਆ ਆਪਸ਼ਨ ਆ। ਇੱਕ ਕੈਮਰੇ ਦੇ ਉੱਤੇ ਆਪਦੇ ਤਿੰਨ ਮਾਈਕ ਹੈਗੇ ਆ, ਸਪੀਕਰ ਆ। ਸੋ ਵਜਨ ਇਹਦਾ ਹੈਗਾ ਕੁਛ ਇੱਕ ਸੌ ਅੱਸੀ ਕੁ ਗ੍ਰਾਮ ਬਿਨਾਂ ਕਿਸੇ ਅਟੈਚਮੈਂਟ ਤੋਂ, ਪਰ ਉਹਦੇ ਉੱਪਰ ਅਟੈਚਮੈਂਟ ਆਪਾਂ ਨੂੰ ਲਾਉਣੀਆਂ ਪੈਂਦੀਆਂ, ਜਿਵੇਂ ਕਿ ਇੱਕ ਆ ਬੈਟਰੀ ਹੈਂਡਲ ਹੋ ਗਿਆ, ਫਿਰ ਇੱਕ ਜੇ ਤੁਸੀਂ ਬੈਟਰੀ ਹੈਂਡਲ ਨਹੀਂ ਵੀ ਲਾਉਣਾ, ਥੱਲੇ ਕੋਈ ਟਰਾਈਪੋਡ ਕੱਸਣਾ ਤਾਂ ਤਾਂ ਵੀ ਤੁਹਾਨੂੰ ਇੱਕ ਛੋਟੀ ਜਿਹੀ ਅਟੈਚਮੈਂਟ ਲਾਉਣੀ ਪੈਣੀ ਆ ਹਨਾ। ਫਿਰ ਐਨਡੀ ਫਿਲਟਰ ਹੋ ਗਏ। ਇਹ ਤਿੰਨ ਚਾਰ ਚੀਜ਼ਾਂ ਮੇਰੇ ਹਿਸਾਬ ਨਾਲ ਜ਼ਰੂਰੀ ਆ। ਸੋ ਹਾਲ ਦੀ ਘੜੀ ਸ਼ੇਅਰ, ਜੇ ਤੁਸੀਂ ਸੋਲੋ ਕੰਟੈਂਟ ਕ੍ਰੀਏਟਰ ਆ ਜਾਂ ਤੁਸੀਂ ਵਲੌਗ ਨਹੀਂ, ਵਲੌਗਰ ਨਹੀਂ, ਵਲੌਗਰਾਂ ਨੂੰ ਕੱਟੋ ਵਿੱਚੋਂ, ਜੇ ਤੁਸੀਂ ਸੋਲੋ ਕੰਟੈਂਟ ਕ੍ਰੀਏਟਰ ਆ ਤੁਹਾਡੇ ਲਈ ਆ ਕੈਮਰਾ ਬਹੁਤ ਸਹੀ ਚੀਜ਼ ਆ। ਮਾਈਕ ਜਿਹੜਾ ਕ੍ਰੀਏਟਰ ਕੰਬੋ ਲੈ ਲਓ, ਇਹਦਾ ਮਾਈਕ ਵਿੱਚ ਮਿਲਦਾ ਤੁਹਾਨੂੰ, ਟਰਾਈਪੋਡ ਹੋ ਗਿਆ, ਇੱਕ ਬੈਟਰੀ ਹੋ ਗਈ ਹਨਾ। ਫਿਰ ਉਸ ਤੋਂ ਬਾਅਦ ਉਹਦੇ ਇੱਕ ਦੋ ਪੁਰਜੇ ਜਿਵੇਂ ਐਨਡੀ ਫਿਲਟਰ ਵਗੈਰਾ, ਇੱਕ inch sensor, low light performance ਇਹਦੀ ਬਹੁਤ ਵਧੀਆ। ਮੋਟੀ ਮੋਟੀ ਜਾਣਕਾਰੀ ਇਹੀ ਆ ਬਾਬਾ, ਸੈਟਿੰਗਾਂ ਵਿੱਚ ਬਹੁਤ ਨੇ, ਉਹਨਾਂ ਦੀ ਮੈਂ ਇੱਕ ਵੱਖਰੀ ਵੀਡੀਓ ਬਣਾਉਂਗਾ ਕਿ ਇਹਦੇ ਨਾਲ ਆਪਾਂ ਕਿੱਦਾਂ ਕਿੱਦਾਂ ਦੀਆਂ ਫੋਟੋ ਵੀਡੀਓ ਕੈਪਚਰ ਕਰ ਸਕਦੇ। ਵੈਸੇ ਫੋਟੋ ਵਧੀਆ ਖਿੱਚ ਲੈਂਦਾ ਹੈ, ਪਰ ਮੈਨੂੰ ਵਧੀਆ ਨਹੀਂ ਲੱਗਦੀ। ਤੇ ਹਾਂ, ਵੀਡੀਓ ਨੈਕਸਟ ਲੈਵਲ, ਮਤਲਬ ਜੇ ਆਪਾਂ ਇਹਦੇ ਸਾਈਜ਼ ਦੀ ਗੱਲ ਕਰੀਏ ਤਾਂ ਉਹਦੇ ਹਿਸਾਬ ਨਾਲ ਵੀਡੀਓ ਬਹੁਤ ਘੈਂਟ ਬਣਾਉਂਦਾ ਹਨਾ। ਸੋ ਮੇਰੇ ਲਈ ਮੇਰੇ ਹਿਸਾਬ ਨਾਲ ਇਹ ਕੈਮਰਾ ਪਰਫੈਕਟ ਚੁਆਇਸ ਹੋ ਸਕਦੀ ਆ ਜੇ ਤੁਸੀਂ ਮਿਰਰਲੈਸ ਤੇ ਨਹੀਂ ਜਾਣਾ ਚਾਹੁੰਦੇ, ਜੇ ਤੁਸੀਂ ਬਲਕੀ ਕੈਮਰੇ ਜਾਂ ਗਿੰਬਲ ਨਹੀਂ ਮਤਲਬ ਚੱਕਣਾ ਚਾਹੁੰਦੇ, ਤਾਂ ਇਹ ਇੱਕ ਵਧੀਆ ਚੁਆਇਸ ਹੋ ਸਕਦੀ ਆ। ਸੋ ਇਹ ਸੀ ਆਪਣੀ ਵੀਡੀਓ, ਵਧੀਆ ਲੱਗੀ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।